RPD 24 ਦੇਖ ਰਹੇ ਦਰਸ਼ਕਾਂ ਨੂੰ ਸੋਢੀ ਨਾਗਰਾ ਵੱਲੋਂ ਜੀ ਆਇਆਂ welcome. ਤੂਫਾਨ ਮੇਲ ਦੇ ਵਿੱਚ ਹਾਰਦਿਕ ਸਵਾਗਤ ਕਰਦੇ ਹਾਂ। ਤੂਫਾਨ ਮੇਲ ਦੇ ਵਿੱਚ ਅਸੀਂ ਇੱਕ ਦੋ ਖਬਰਾਂ ਤੇ ਟੂ the point ਜਿਹੜੀ ਗੱਲ ਕਰੀਦੀ ਆ, ਝਾਤ ਮਾਰੀਦੀ ਆ। ਵੈਸੇ ਤੁਸੀਂ ਸਾਡੇ ਡੇਲੀ ਦੇ ਦੋ ਰੇਡੀਓ ਪ੍ਰੋਗਰਾਮ ਸੁਣਦੇ ਹੋ, 770 AM ਤੇ ਮੰਡੇ ਟੂ ਫਰਾਈਡੇ ਸਵੇਰੇ 8 ਤੋਂ 9, ਸ਼ਨੀਵਾਰ ਤੇ ਐਤਵਾਰ 11 ਤੋਂ 1। ਇਸੇ ਤਰ੍ਹਾਂ 1350 AM ਹਮ ਸਫਰ ਦੇ ਉੱਪਰ ਉਡੀਕ ਪ੍ਰੋਗਰਾਮ ਸ਼ਾਮ ਨੂੰ 5 ਤੋਂ 6 ਮੰਡੇ ਟੂ ਫਰਾਈਡੇ ਅਸੀਂ ਪੇਸ਼ ਕਰੀਦਾ। ਤੁਹਾਡਾ ਵੀ ਕੋਈ ਕਿਸੇ ਤਰ੍ਹਾਂ ਦਾ ਬਿਜ਼ਨਸ ਆ, ਇਸ਼ਤਿਹਾਰ ਐਡ ਵਗੈਰਾ ਦੇਣ ਵਾਸਤੇ 416 303 4444 ਤੇ ਸੰਪਰਕ ਕਰ ਲੈਣਾ, ਜਾਂ ਫਿਰ sodhinagra@hotmail.com ਤੇ ਵੀ ਤੁਸੀਂ ਈਮੇਲ ਵਗੈਰਾ ਜਿਹੜੀ ਆਪਣੇ ਬਿਜ਼ਨਸ ਨੂੰ ਲੈ ਕੇ ਕਰ ਸਕਦੇ ਹੋ। ਐਡ ਸਟਾਰਟ ਕਰਨ ਤੋਂ ਪਹਿਲਾਂ ਇੱਕ ਆਪਣੀ ਮੀਟਿੰਗ ਹੋਵੇਗੀ, ਉਸ ਤੋਂ ਬਾਅਦ ਦੇ ਵਿੱਚ ਤੁਹਾਡੇ ਬਿਜ਼ਨਸ ਨੂੰ ਪ੍ਰਮੋਟ ਅਸੀਂ ਆਪਣੇ ਵੱਲੋਂ 100% ਇਮਾਨਦਾਰੀ ਨਾਲ ਜਿਹੜਾ ਪ੍ਰਮੋਟ ਕਰਾਂਗੇ। 416 303 4444 ਆਪਣਾ ਨੰਬਰ ਹੈ। ਤੇ ਹੁਣ ਆਪਾਂ ਖਬਰ ਤੇ ਝਾਤ ਮਾਰਦੇ ਹਾਂ, ਖਾਸ ਤੌਰ ਤੇ Brampton ਨੂੰ ਜੁੜੀਆਂ ਕੁਝ ਕੁ ਖਬਰਾਂ। Brampton ਵਿੱਚ ਘਰਾਂ ਦੀ ਘਾਟ ਅਤੇ ਮਹਿੰਗੇ ਕਿਰਾਏ ਅੱਜ ਵੀ ਇੱਕ ਵੱਡਾ ਮੁੱਦਾ ਬਣੇ ਹੋਏ ਆ। ਇਹ ਸੁਣਨ ਦੇਖਣ ਦੇ ਵਿੱਚ ਆਮ ਆਉਂਦਾ ਆ, ਕਈਆਂ ਨੂੰ ਘਰ ਜਾਂ ਬੇਸਮੈਂਟ ਰੈਂਟ ਤੇ ਨਹੀਂ ਮਿਲਦਾ, ਪਰ ਜੇ ਕਿਤੇ ਨਾ ਕਿਤੇ ਅਸੀਂ ਮਾਲਕ ਮਕਾਨ ਦੀ ਗੱਲ ਕਰੀਏ ਤੇ ਉਹ ਕਹਿੰਦੇ ਪਹਿਲਾਂ ਨਾਲੋਂ ਅਸੀਂ ਬੇਸਮੈਂਟ ਦਾ ਜਿਹੜਾ ਰੇਟ, ਜੇ ਆਮ ਗੱਲ ਕਰਦਾ ਦੋ ਬੈੱਡਰੂਮ ਦੀ 200 ਤੋਂ ਲੈ ਕੇ 400 ਤੱਕ ਪਹਿਲਾਂ ਨਾਲੋਂ ਰੈਂਟ ਘਟਾ ਦਿੱਤਾ ਗਿਆ, ਪਰ ਫਿਰ ਵੀ ਜਿਹੜੀਆਂ ਬੇਸਮੈਂਟਾਂ ਰੈਂਟ ਤੇ ਨਹੀਂ ਚੜ੍ਹ ਰਹੀਆਂ। ਪਰ ਕਿਤੇ ਨਾ ਕਿਤੇ ਇਹ ਵੀ ਜ਼ਰੂਰੀ ਆ, ਜਿਹੜੇ ਕਿਸੇ ਦੀ ਲੋ ਇਨਕਮ ਆ ਉਹਦਾ ਵੀ ਖਿਆਲ ਰੱਖਣਾ, ਤੇ ਨਾਲ ਆਪਾਂ ਸਿਟੀ ਨੂੰ ਇਹ ਵੀ ਚਾਹੀਦਾ ਵੀ ਮਾਲਕ ਮਕਾਨ ਕਈ ਵਾਰੀ ਰੈਂਟ ਸਮੇਂ ਸਿਰ ਨਾ ਮਿਲਣਾ, 6-6 ਮਹੀਨੇ ਸਾਲ-ਸਾਲ ਬਾਅਦ ਦੇ ਵਿੱਚ ਕੋਰਟ ਦੇ ਵਿੱਚ ਜਾਣਾ। ਪਰ ਇਹ ਦੋਨੇ ਹੀ ਪੱਖ ਜਿਹੜੇ ਸਿਟੀ ਨੂੰ ਦੇਖਣੇ ਜਿਹੜੇ ਚਾਹੀਦੇ ਆ ਕੌਂਸਲ ਨੂੰ, ਚਾਹੇ Brampton ਦੀ ਗੱਲ ਕਰੀਏ ਚਾਹੇ Mississauga ਦੀ ਗੱਲ ਕਰੀਏ। ਵੈਸੇ ਜ਼ਿਆਦਾ ਇਸੇ ਤਰ੍ਹਾਂ ਦੇ ਮੁੱਦੇ ਜਿਹੜੇ ਸਾਨੂੰ Brampton ਦੇ ਵਿੱਚ ਦੇਖਣ ਨੂੰ ਮਿਲਦੇ ਆ। ਆਮ ਲੋਕਾਂ ਦਾ ਇਹ ਵੀ ਮੰਨਣਾ ਜਿੱਥੇ Brampton ਦੇ ਵਿੱਚ ਵਸੋਂ ਵੱਧ ਆ, ਪਰ ਜੇ ਆਪਾਂ ਗੱਲ ਦੇਖੀਏ ਤੇ Brampton ਦੇ ਵਿੱਚ ਜੌਬਾਂ ਬਹੁਤ ਘੱਟ ਆ। ਜੌਬ ਕੋਈ ਵੀ ਕਰਨ ਜਿਹੜਾ ਉਹ ਚਾਹੇ ਕੋਈ 25 ਕਿਲੋਮੀਟਰ ਚਾਹੇ ਕੋਈ 40 ਕਿਲੋਮੀਟਰ, ਉਹ Brampton city ਤੋਂ ਬਾਹਰ ਜਾਂਦਾ। Brampton city ਇੱਕ ਮੈਂ ਕਹਾਂਗਾ ਸਲੀਪਿੰਗ ਏਰੀਆ ਆ, ਇੱਥੇ ਸਿਰਫ ਰਾਤ ਕੱਟਣ ਲਈ ਅਸੀਂ ਆਉਂਦੇ ਕੁਝ ਕੁ ਘੰਟਿਆਂ ਲਈ। ਤੇ ਹੁਣ ਜਿਹੜੀ ਆਪਾਂ ਗੱਲਬਾਤ ਤੇ ਕਰਦੇ ਹਾਂ, Mississauga Brampton ਵਿੱਚ ਵੱਡੀ ਕਾਰਵਾਈ। ਇਹ ਜਿਹੜੀ ਆ ਨਵੀਂ ਪੁਲਿਸ ਸਕੁਆਡ ਨੇ ਜਿਹੜਾ 80 ਚੋਰੀਸ਼ੁਦਾ ਕਾਰਾਂ ਜਿਹੜੀਆਂ ਬਰਾਮਦ ਕੀਤੀਆਂ, ਇਹਦੇ ਵਿੱਚ ਅਸੀਂ ਵਧਾਈ ਵੀ ਦਿੰਨੇ ਆ। ਪੁਲਿਸ ਅਧਿਕਾਰੀਆਂ ਮੁਤਾਬਕ ਜਿਹੜਾ ਜੀ ਸਕੁਆਡ ਖਾਸ ਤੌਰ ਤੇ ਜਿਹੜਾ ਆਟੋ ਥੈਫਟ ਅਤੇ ਜਿਹੜਾ ਜੀ ਬ੍ਰੇਕ-ਇਨ ਗੈਂਗਾਂ ਨੂੰ ਜਿਹੜਾ ਨਿਸ਼ਾਨਾ ਬਣਾਉਣ ਲਈ ਬਣਾਈ ਗਈ ਹੈ, ਔਰ ਜਿਹਦੇ ਵਿੱਚ ਕੁਝ ਕੁ ਹੱਦ ਤੱਕ ਜਿਹੜੇ ਇਹੋ ਕਾਮਯਾਬ ਵੀ ਹੋਏ ਆ, ਕਿਉਂਕਿ ਜਿਹੜੇ ਕੋਈ ਚੋਰੀ ਕਰਦੇ ਆ ਉਹ ਗੱਡੀਆਂ ਇੱਥੋਂ ਚੋਰੀ ਕਰਕੇ ਬਾਹਰਲੇ ਮੁਲਕਾਂ ਦੇ ਵਿੱਚ ਭੇਜਣਾ ਰਾਤੋਂ ਰਾਤ ਜਿਹੜਾ ਅਮੀਰ ਹੋਣ ਦੇ ਕਈ ਵਾਰੀ ਸੁਪਨੇ ਦੇਖਦੇ ਦੇਖਦੇ ਤੇ ਜੇਲ੍ਹਾਂ ਦੀਆਂ ਸਲਾਖਾਂ ਦੇ ਪਿੱਛੇ ਵੀ ਜਾਂਦੇ ਔਰ ਭੇਜਣਾ ਵੀ ਬਣਦਾ ਫਰਜ਼। ਇਹ ਜਿਹੜਾ ਤੁਸੀਂ ਅਸੀਂ ਜੇ ਕਿਤੇ ਕੋਈ ਇਸੇ ਤਰ੍ਹਾਂ ਦਾ ਕੋਈ ਵੀ ਦੇਖਦੇ ਹੋ ਅਪਰਾਧ ਹੁੰਦਾ ਜਾਂ ਕੋਈ ਇਸੇ ਤਰ੍ਹਾਂ ਦਾ ਚੋਰੀ ਕਿਤੇ ਵੀਡੀਓ, ਤਾਂ ਤੁਸੀਂ ਅਸੀਂ ਸਾਰਿਆਂ ਨੇ ਪੁਲਿਸ ਦਾ ਜਿਹੜਾ ਸਹਿਯੋਗ ਜਿਹੜਾ ਦੇਣਾ। ਕਾਰ ਚੋਰੀ ਦੇ ਮਾਮਲਿਆਂ ਵਿੱਚ ਕਮੀ ਲਿਆਉਣ ਵਾਸਤੇ ਇਹ ਜਿਹੜੀ ਇਸੇ ਤਰ੍ਹਾਂ ਜਿਹੜਾ ਇਹੋ ਬਣਾਇਆ ਗਿਆ। ਇਹ ਸਕੁਆਡ ਦੀ ਗੱਲ ਕਰਾਂ ਖਾਸ ਤੌਰ ਤੇ ਜਿਹੜਾ ਪੁਲਿਸ ਨੇ, ਤੇ ਪੁਲਿਸ ਲੋਕਾਂ ਨੂੰ ਇਹ ਅਪੀਲ ਵੀ ਕਰ ਰਹੀ ਆ ਵੀ ਆਪਣੇ ਘਰਾਂ ਵਿੱਚ ਜਿਹੜੇ ਤੁਹਾਡੇ ਵਾਹੀਕਲ ਆ, ਗੱਡੀਆਂ ਦੀ ਗੱਲ ਕਰੀਏ ਪ੍ਰੋਪਰ ਗਰਾਜ ਦੇ ਵਿੱਚ, ਵੈਸੇ ਹੁਣ ਤੇ ਇਹ ਕਹਿਣ ਦੀ ਲੋੜ ਨਹੀਂ, ਆਮ ਹੀ ਅਸੀਂ ਦੇਖਦੇ ਹਾਂ ਗੱਡੀ ਜਿੱਥੇ ਗਰਾਜ, ਪਰ ਗੱਡੀ ਤੇ ਘਰੋਂ ਆ ਕੇ ਵੀ ਚਾਬੀਆਂ ਮੰਗ ਲਈਆਂ ਜਾਂਦੀਆਂ। ਗੱਡੀ ਤੁਸੀਂ ਕਿੱਥੇ ਸੇਫ ਆ? ਹਰੇਕ ਦੇ ਗੱਡੀ ਨੂੰ ਹੈਂਡਲ ਨੂੰ ਲੌਕ ਲੱਗਾ, ਕਿਸੇ ਨੇ ਟਾਇਰ ਜਾਂ ਚੱਕੇ ਦੀ ਗੱਲ ਕਰਾਂ ਉਹਨੂੰ ਲੌਕ ਲਾਇਆ। ਪਰ ਕੈਨੇਡਾ ਦੇ ਵਿੱਚ ਜੋ ਹੁਣ ਅਸੀਂ ਦੇਖ ਰਹੇ ਹਾਂ, ਖਾਸ ਤੌਰ ਤੇ Brampton ਏਰੀਆ ਦੀ ਗੱਲ ਕਰਾਂ, ਅੱਗੇ ਪਿੱਛੇ ਜੇ 10 ਕੁ ਸਾਲ ਚੱਲ ਜਾਈਏ, ਪਿੱਛੇ ਕਦੀ ਇਸੇ ਤਰ੍ਹਾਂ ਦੀਆਂ ਵਾਰਦਾਤਾਂ ਜਾਂ ਡਕੈਤੀਆਂ, ਫਰੌਤੀਆਂ ਨਹੀਂ ਸੁਣੀਆਂ ਸੀ। ਗੱਡੀ ਚੋਰੀ, ਆਮ ਗੱਡੀ ਬਾਹਰ ਖੜੀ ਰਹਿ ਜਾਣੀ। ਹੁਣ ਤੇ ਤੁਹਾਨੂੰ ਇਹ ਨਹੀਂ ਪਤਾ ਵੀ ਜਿਵੇਂ ਅਸੀਂ ਹੁਣ ਅੰਦਰ ਬੈਠੇ ਪ੍ਰੋਗਰਾਮ ਕਰ ਰਹੇ ਹਾਂ, ਬਾਹਰ ਸਾਡੀ ਗੱਡੀ ਖੜੀ ਹੋਣੀ ਕਿ ਨਹੀਂ ਹੋਣੀ। ਇਸੇ ਤਰ੍ਹਾਂ ਦੀਆਂ ਖਬਰਾਂ ਦੇਖਣ ਵਾਸਤੇ, ਗੀਤ ਸੰਗੀਤ, ਤਾਂ ਤੁਸੀਂ ਸਾਨੂੰ ਫੋਲੋ ਕਰਨਾ। ਤੂਫਾਨ ਮੇਲ ਦੇ ਵਿੱਚ ਇੱਕ ਵਾਰੀ ਫਿਰ ਆਪ ਸਭ ਦਾ welcome, ਜੀ ਆਇਆਂ ਨੂੰ। ਇੱਥੇ ਤੁਸੀਂ ਆਪਣੇ ਸੋਢੀ ਨਾਗਰਾ ਨੂੰ ਦਿਓ ਛੁੱਟੀ। ਸਤਿ ਸ੍ਰੀ ਅਕਾਲ।